ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਦੇ ਖਿਲਾਫ ਮੈਂ ਲੜ ਰਿਹਾ, ਨਸ਼ਾ ਤੇ ਪ੍ਰਵਾਸ। ਪੰਜਾਬ ਦੇ ਵਿੱਚ ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਸਾਡੇ ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਿਹਾ ਨਹੀਂ। ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀਆਂ ਕਮਾਈਆਂ ਕਰਕੇ, ਆਪੋ ਆਪਣੀ ਮਿਹਨਤਾਂ ਕਰਕੇ ਆਪਣੇ ਪਰਿਵਾਰਾਂ ਨੂੰ ਭੇਜੋ ਤੇ ਵਾਪਸ ਜਾਇਓ, ਠੀਕ ਹੈ? ਇੱਥੇ ਪੱਕੇ ਡੇਰੇ ਨਾ ਲਾਇਓ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਹੈ। ਪੰਜਾਬ ਵਰਗੀ ਧਰਤੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਹੀਂ ਹੈਗੀ। ਦੋ ਤਿੰਨ ਮੈਨੂੰ ਤੁਹਾਡੇ ਤੁਹਾਨੂੰ ਤੁਹਾਡੇ ਅੱਗੇ ਮੇਰੀਆਂ ਬੇਨਤੀਆਂ ਨੇਗੀਆਂ। ਪਹਿਲੀ ਬੇਨਤੀ ਮੇਰੀ ਇਹ ਆ ਕਿ ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਦੇ ਖਿਲਾਫ ਮੈਂ ਲੜ ਰਿਹਾ, ਨਸ਼ਾ ਤੇ ਪ੍ਰਵਾਸ। ਪੰਜਾਬ ਦੇ ਵਿੱਚ ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਸਾਡੇ ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਿਹਾ ਨਹੀਂ। ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀਆਂ ਕਮਾਈਆਂ ਕਰਕੇ, ਆਪੋ ਆਪਣੀ ਮਿਹਨਤਾਂ ਕਰਕੇ ਆਪਣੇ ਪਰਿਵਾਰਾਂ ਨੂੰ ਭੇਜੋ ਤੇ ਵਾਪਸ ਜਾਇਓ, ਠੀਕ ਹੈ? ਇੱਥੇ ਪੱਕੇ ਡੇਰੇ ਨਾ ਲਾਇਓ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਹੈ। ਪੰਜਾਬ ਵਰਗੀ ਧਰਤੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਹੀਂ ਹੈਗੀ। ਇਸ ਕਰਕੇ ਮੇਰੀ ਇਹ ਸਭ ਨੂੰ ਬੇਨਤੀ ਹੈ, ਮੇਰੇ ਪੰਜਾਬ ਦੇ ਵਿੱਚ ਮੈਂ ਉਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਲੜ ਰਿਹਾ। ਸੱਤਰ ਅੱਸੀ ਹਜ਼ਾਰ ਏਜੰਟ ਪੰਜਾਬ ਦਾ ਇਕੱਠਾ ਹੋਇਆ ਰਿਹਾ ਮੇਰੇ ਖਿਲਾਫ, ਪਰ ਮੈਂ ਡਟ ਕੇ ਤੁਹਾਡੇ ਪੰਜਾਬ ਦੀ ਲੜਾਈ ਲੜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੜਨੀ। ਦੂਜੀ ਮੇਰੀ ਦੂਜੀ ਮੇਰੀ ਦੂਜੀ ਮੇਰੀ ਦੂਜੀ ਮੇਰੀ ਬੇਨਤੀ ਮੇਰੇ ਨੌਜਵਾਨਾਂ ਨੂੰ ਇਹ ਆ, ਮੇਰੇ ਭਰਾਵਾਂ ਨੂੰ, ਦੇਖੋ ਨੌਜਵਾਨੋ, ਪੰਜਾਬ ਦੀ ਇੱਕ ਆਪਣੀ ਕੌਮ ਦੀ ਵੱਡੀ ਪਹਿਚਾਣ ਆ ਦੁਨੀਆ ਤੇ। ਇੱਥੇ ਵੀ ਮੈਂ ਦੇਖਿਆ ਜਿਹੜੀ ਕਿ ਸਮੱਸਿਆ ਕਿ ਪੰਜਾਬ ਦੇ ਕਈ punjabi ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ। ਆਪਾਂ ਇਹ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆ ਕੇ ਆਪਾਂ ਇਹ ਦਾਗ ਨਹੀਂ ਲਵਾਉਣਾ। ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਆ, ਉਹਦੀ ਔਲਾਦ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਇਸ ਕਰਕੇ ਆਪਾਂ ਨਸ਼ਿਆਂ ਵਾਲੀ ਦਲਦਲ ਤੋਂ ਦੂਰ ਰਹਿਣਾ। ਇਹ ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ। ਇੱਥੇ ਆਪਾਂ ਆਪਣੀ ਜਿਹੜੇ ਦੇਖੋ ਵੱਖ-ਵੱਖ ਇੱਥੇ ਭਾਸ਼ਾਵਾਂ ਦੇ ਲੋਕ, ਵੱਖ-ਵੱਖ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚ ਆਪਣੀ ਕਿਵੇਂ ਵੱਖਰੀ ਪਛਾਣ ਦੱਸਣੀ ਹੈ। ਗੁਰੂ ਦਾ ਜੋ ਫਲਸਫਾ, ਜੋ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉਸ ਸਿਧਾਂਤਾਂ ਦੇ ਆਪਾਂ ਪਹਿਰਾ ਦੇਣਾ। ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ। ਤੇ ਆਹ ਸਾਰਾ ਟ੍ਰੈਫਿਕ ਦਾ ਕੰਮ ਹੋ ਜਾਣਾ। ਇਸ ਕਰਕੇ ਮੈਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਮਿਲਣ ਨੂੰ ਦਿਲ ਕਰਦਾ। ਅੱਜ ਵੈਸੇ ਮੈਂ ਸਾਰਿਆਂ ਨੂੰ ਇੱਕ ਇੱਕ ਜਗ੍ਹਾ ਦੇ ਉੱਤੇ ਮਿਲ ਕੇ ਵੀ ਆਇਆ, ਪਰ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇੱਥੇ ਐਡੀ ਭਾਰੀ ਗਿਣਤੀ ਦੇ ਵਿੱਚੋਂ ਨਹੀਂ। ਹਾਂਜੀ, ਮੈਂ ਉੱਥੇ ਸਾਰਿਆਂ ਨੂੰ ਅੱਜ ਮਿਲਣ ਦਾ ਪ੍ਰੋਗਰਾਮ ਰੱਖਿਆ।
ਉੱਥੇ ਵੀਰੇ ਮਿਲ ਕੇ ਆਏ, ਉੱਥੇ ਹੈਗਾ ਨਹੀਂ ਐਮਐਸ ਕਿਤੇ ਉੱਥੇ
ਜੇ ਮੈਂ ਹੋ ਸਕਦਾ ਵੀ ਜੇ ਮੈਂ ਪੰਜ ਚਾਰ ਦਿਨ ਠਹਿਰਿਆ ਤਾਂ ਮੈਂ ਆਪਣੇ ਸੋਸ਼ਲ ਮੀਡੀਆ ਤੇ ਹੋਰ ਪ੍ਰੋਗਰਾਮ ਦੇਣਾ ਮਿਲਣ ਦਾ। ਅੱਜ ਮੈਂ ਸਾਰੇ ਭਰਾਵਾਂ ਨੂੰ ਉੱਥੇ ਮਿਲੇ ਸੀਗੇ। ਅਸੀਂ ਅਸੀਂ ਉੱਥੇ ਲੰਗਰ ਦਾ ਵੀ ਪ੍ਰਬੰਧ ਕਰਿਆ ਸੀਗਾ, ਚਾਹ ਪਾਣੀ ਦਾ ਪ੍ਰਬੰਧ ਉੱਥੇ ਕਰਿਆ ਹੋਇਆ ਸੀਗਾ। ਸਾਨੂੰ ਨਹੀਂ ਸੀ ਪਤਾ, ਨਹੀਂ ਇੱਥੇ ਅਸੀਂ ਕੋਈ ਇਹਨਾਂ ਤੋਂ ਪਰਮਿਸ਼ਨ ਲੈ ਲੈਂਦੇ ਗੁਰਦੁਆਰਾ ਸਾਹਿਬ ਤੋਂ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨੋ, ਨਸ਼ੇ ਤੋਂ ਦੂਰ ਰਹਿਣਾ ਤੇ ਆਪੋ ਆਉਣ ਵਾਲੇ ਸਮੇਂ ਦੇ ਵਿੱਚ ਆਪ ਆਪਣੇ ਆਪਣੇ ਪੰਜਾਬ ਵੱਲ ਕਿਵੇਂ ਤੁਰਨਾ, ਪੰਜਾਬ ਵੱਲ ਕਿਵੇਂ ਜਾਣਾ। ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ, ਦੇਖੋ ਤੁਸੀਂ ਇੱਥੇ ਦੇਖੋ, ਆ ਬੰਜਰ ਧਰਤੀ ਆ, ਬੰਜਰ ਧਰਤੀ ਦੇ ਉੱਪਰ ਕਿੰਨੇ ਵੱਡੇ ਵੱਡੇ ਕਿੰਨੀ ਤਰੱਕੀ ਕਰ ਗਈ। ਪੰਜਾਬ ਵਰਗੀ ਧਰਤੀ ਕਿਤੇ ਉਪਜਾਊ ਨਹੀਂ। ਇਸ ਕਰਕੇ ਤੁਸੀਂ ਪੰਜਾਬ ਵੱਲ ਮੁੜਨਾ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਪੰਜਾਬ ਬਣਾਉਣਾ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਭਾਗ ਬਣਾਉਣਾ। ਸਾਨੂੰ ਸਾਰਿਆਂ ਨੂੰ ਬੇਨਤੀ ਹੈ ਤੁਹਾਡਾ।
ਬੋਲੇ ਸੋਹਣੇ।
ਦੋ ਤਿੰਨ ਮੈਨੂੰ ਤੁਹਾਡੇ ਤੁਹਾਨੂੰ ਤੁਹਾਡੇ ਅੱਗੇ ਮੇਰੀਆਂ ਬੇਨਤੀਆਂ ਨੇਗੀਆਂ। ਪਹਿਲੀ ਬੇਨਤੀ ਮੇਰੀ ਇਹ ਆ ਕਿ ਪੰਜਾਬ ਦੇ ਵਿੱਚ ਦੋ ਸਮੱਸਿਆਵਾਂ ਦੇ ਖਿਲਾਫ ਮੈਂ ਲੜ ਰਿਹਾ, ਨਸ਼ਾ ਤੇ ਪ੍ਰਵਾਸ। ਪੰਜਾਬ ਦੇ ਵਿੱਚ ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਸਾਡੇ ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਿਹਾ ਨਹੀਂ। ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਣੀਆਂ ਕਮਾਈਆਂ ਕਰਕੇ, ਆਪੋ ਆਪਣੀ ਮਿਹਨਤਾਂ ਕਰਕੇ ਆਪਣੇ ਪਰਿਵਾਰਾਂ ਨੂੰ ਭੇਜੋ ਤੇ ਵਾਪਸ ਜਾਇਓ, ਠੀਕ ਹੈ? ਇੱਥੇ ਪੱਕੇ ਡੇਰੇ ਨਾ ਲਾਇਓ। ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਪੰਜਾਬ ਹੈ। ਪੰਜਾਬ ਵਰਗੀ ਧਰਤੀ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਨਹੀਂ ਹੈਗੀ। ਇਸ ਕਰਕੇ ਮੇਰੀ ਇਹ ਸਭ ਨੂੰ ਬੇਨਤੀ ਹੈ, ਮੇਰੇ ਪੰਜਾਬ ਦੇ ਵਿੱਚ ਮੈਂ ਉਹ ਪੰਜਾਬ ਦੀ ਸਿੱਖਿਆ ਪ੍ਰਣਾਲੀ ਬਚਾਉਣ ਲਈ ਲੜ ਰਿਹਾ। ਸੱਤਰ ਅੱਸੀ ਹਜ਼ਾਰ ਏਜੰਟ ਪੰਜਾਬ ਦਾ ਇਕੱਠਾ ਹੋਇਆ ਰਿਹਾ ਮੇਰੇ ਖਿਲਾਫ, ਪਰ ਮੈਂ ਡਟ ਕੇ ਤੁਹਾਡੇ ਪੰਜਾਬ ਦੀ ਲੜਾਈ ਲੜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਲੜਨੀ। ਦੂਜੀ ਮੇਰੀ ਦੂਜੀ ਮੇਰੀ ਦੂਜੀ ਮੇਰੀ ਦੂਜੀ ਮੇਰੀ ਬੇਨਤੀ ਮੇਰੇ ਨੌਜਵਾਨਾਂ ਨੂੰ ਇਹ ਆ, ਮੇਰੇ ਭਰਾਵਾਂ ਨੂੰ, ਦੇਖੋ ਨੌਜਵਾਨੋ, ਪੰਜਾਬ ਦੀ ਇੱਕ ਆਪਣੀ ਕੌਮ ਦੀ ਵੱਡੀ ਪਹਿਚਾਣ ਆ ਦੁਨੀਆ ਤੇ। ਇੱਥੇ ਵੀ ਮੈਂ ਦੇਖਿਆ ਜਿਹੜੀ ਕਿ ਸਮੱਸਿਆ ਕਿ ਪੰਜਾਬ ਦੇ ਕਈ punjabi ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾਂਦੇ ਨੇ। ਆਪਾਂ ਇਹ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਆ ਕੇ ਆਪਾਂ ਇਹ ਦਾਗ ਨਹੀਂ ਲਵਾਉਣਾ। ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਆ, ਉਹਦੀ ਔਲਾਦ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਇਸ ਕਰਕੇ ਆਪਾਂ ਨਸ਼ਿਆਂ ਵਾਲੀ ਦਲਦਲ ਤੋਂ ਦੂਰ ਰਹਿਣਾ। ਇਹ ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਇੱਥੇ ਆਪਾਂ ਆਪਣੀ ਜਿਹੜੇ ਦੇਖੋ ਵੱਖ-ਵੱਖ ਇੱਥੇ ਭਾਸ਼ਾਵਾਂ ਦੇ ਲੋਕ, ਵੱਖ-ਵੱਖ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚ ਆਪਣੀ ਕਿਵੇਂ ਵੱਖਰੀ ਪਛਾਣ ਦੱਸਣੀ ਹੈ। ਗੁਰੂ ਦਾ ਜੋ ਫਲਸਫਾ, ਜੋ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਉਹ ਸਿਧਾਂਤਾਂ ਦੇ ਆਪਾਂ ਪਹਿਰਾ ਦੇਣਾ। ਸਾਰੇ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ।
ਮੇਰਾ ਵੀਰਾ ਬਾਈ ਨਾਲ ਜਿਹੜੀ ਜਿਹੜੀ ਵੀ ਗੱਲ ਕਰਨੀ ਬਾਈ ਆਨਲਾਈਨ ਲਾਈਵ।
ਤੇ ਆਹ ਸਾਰਾ ਟ੍ਰੈਫਿਕ ਦਾ ਕੰਮ ਹੋ ਜਾਣਾ। ਇਸ ਕਰਕੇ ਮੈਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਮਿਲਣ ਨੂੰ ਦਿਲ ਕਰਦਾ। ਅੱਜ ਵੈਸੇ ਮੈਂ ਸਾਰਿਆਂ ਨੂੰ ਇੱਕ ਇੱਕ ਜਗ੍ਹਾ ਦੇ ਉੱਤੇ ਮਿਲ ਕੇ ਵੀ ਆਇਆ, ਪਰ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇੱਥੇ ਐਡੀ ਭਾਰੀ ਗਿਣਤੀ ਦੇ ਵਿੱਚੋਂ।